ਇਕੋ ਸਭ ਤੋਂ ਪਹਿਲਾਂ ਤਾਂ ਆਈ ਥਿੰਕ ਇਹ ਜਿੱਥੇ ਮੈਂ ਇਨਸੀਡੈਂਟ ਨੂੰ ਕੰਡੈਮ ਕਰਦਾ ਕਿਉਂਕਿ ਇਹ ਜੀ ਸੋਚ ਦਾ ਪੰਜਾਬ 'ਚ ਕੀ ਦੇਸ਼ 'ਚ ਕੀ ਕਿੱਥੇ ਜਗ੍ਹਾ ਕੋਈ ਸਥਾਨ ਨਹੀਂ ਦੇਸ਼ ਇੱਕ ਹੈ ਔਰ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਤੇ ਕੁਰਬਾਨੀ ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਆ ਇਹ ਬਹੁਤ ਚਿੰਤਾ ਦਾ ਵਿਸ਼ਾ ਔਰ ਇਹ ਉਹ ਹਾਲਾਤ ਪੈਦਾ ਹੋ ਰਿਹਾ ਜਿਹੜੇ 80 ਤੇ 90 'ਚ ਹੋਏ ਸੀ ਮੈਂ ਤਾਂ ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਕਿਉਂਕਿ ਜੋ ਮੈਂ ਤੁਹਾਡੇ ਚੈਨਲਾਂ 'ਰਾਈ ਵੇਖਿਆ ਹੈ ਜਾਂ ਜੋ ਮੈਂ ਇਨਾ ਭਰਾਵਾ ਦਾ ਸੁਣਿਆ ਕਿਉਂਕਿ ਇਹ ਪੰਨਵਾ ਪਿੰਡ ਤੋਂ ਸੰਬੰਧਿਤ ਨੇ ਜੀ ਔਰ ਪੰਨਵਾ ਪਿੰਡ ਮਜੀਠੇ ਹਲਕੇ ਦਾ ਹਿੱਸਾ ਹੈ ਮੈਨੂੰ ਜਦੋਂ ਫੋਨ ਆਇਆ ਮੈਂ ਹੀ ਤੁਹਾਡੇ ਚੈਨਲ ਵਾਲਿਆਂ ਨੂੰ ਫੋਨ ਕੀਤਾ ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਸੁਣਵਾਈ ਕੋਈ ਨਹੀਂ ਔਰ ਉਦੋਂ ਦੱਸਣ ਵੇਲੇ ਛੇ ਦੇ ਦੱਸ ਨਹੀਂ ਸਕੇ ਮੈਨੂੰ ਕਿ ਕੀ ਹਾਲਾਤ ਬਣੇ ਆ ਔਰ ਮੇਰੇ ਵੀ ਪਰਿਵਾਰ 'ਚ ਕੋਈ ਇਹ ਜੀ ਡੈਥ ਹੋਈ ਸੀ ਮੈਂ ਉੱਥੇ ਰੁੱਜਿਆ ਸਾਂ ਇਸ ਲਈ ਜਦ ਮੈਂ ਇਹ ਸਾਰੀ ਗੱਲ ਦੀ ਤੈਅ ਤੱਕ ਪਹੁੰਚਿਆ ਦੇਖੋ ਅੱਜ ਕੱਲ ਲੋਕ ਪਹਾੜਾਂ ਨੂੰ ਜਾ ਰਹੇ ਔਰ ਹਿਮਾਚਲ ਪ੍ਰਦੇਸ਼ ਦਾ ਵੀ ਵੱਡਾ ਆਮਦਨ ਦਾ ਸਾਧਨ ਟੂਰਿਜ਼ਮ ਹੈ ਜੀ ਔਰ ਜੇ ਕੋਈ ਪਹਾੜਾਂ ਤੇ ਜਾਵੇ ਔਰ ਸਪੈਸ਼ਲੀ ਇਹ ਕਨਆਰਾਈ ਪਰਿਵਾਰ ਜਿਹੜੀ ਇੱਕ ਸਪੈਨਿਸ਼ ਇਹਨਾਂ ਦੀ ਜਿਹੜੀ ਧਰਮ ਪਤਨੀ ਸਪੈਨਿਸ਼ ਨੇ ਉਹਦਾ ਮਨ ਸੀ ਕਿ ਮੈਂ ਡਲਾਉਜ਼ੀ ਜਾਵਾਂ ਖਜਾਰ ਜਾਵਾਂ ਵੇਖ ਕੇ ਆਵਾਂ ਤੇ ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਤੇ ਕੁੱਟ ਕੇ ਇਹ ਗੱਲ ਕਹੂੰ ਕਿ ਤੁਸੀਂ ਜਿਹੜੀ ਆਹ ਕੰਗਨਾ ਰਣੌਤ ਨਾਲ ਜੋ ਹੋਇਆ 에ਰਪੋਰਟ 'ਚ ਉਹਦੇ ਬਦਲੇ ਹੋਇਆ ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ ਇਹ ਮੈਂ ਪਹਿਲਾਂ ਵੀ ਅਪੀਲ ਪਾਈ ਸੀ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਕੰਗਨਾ ਰਣੌਤ ਨੂੰ ਕੰਟਰੋਲ ਕਰੋ ਜੋ ਕਿਸਾਨੀ ਵੇਲੇ ਉਹਦੇ ਸਾਡੀਆਂ ਧੀਆਂ ਪੈਣਾ ਮਾਵਾਂ ਬਾਰੇ ਇਹ ਗੱਲ ਕਹਿਣੀ ਕਿ ਇਹ 100-100 ਰੁਪਏ ਦੀ ਦਿਹਾੜੀ ਤੇ ਆਉਂਦੇ ਸਾਲ-ਸਾਲ ਜਿੰਨੇ ਉੱਥੇ ਕੱਢਿਆ ਹੋਵੇ ਧੁੱਪ 'ਚ ਗਰਮੀ ਚ ਮੀਂਹ ਚ ਹਨੇਰੀ ਚ ਉੱਥੇ ਬੈਠੇ ਰਹੇ ਔਰ ਉਹਨਾ ਮਾਵਾ ਨੂੰ ਤੁਸੀਂ ਜਲੀਲ ਕਰੋ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਕਿਉਂਕਿ ਉਹਨਾ ਮਾਵਾ ਦੇ ਪੁੱਤਰ ਜਾਂ ਤਾਂ ਖੇਤਾਂ ਚ ਮਿਹਨਤ ਕਰਕੇ ਦੇਸ਼ ਨੂੰ ਅੰਨ ਦੇ ਭੰਡਾਰ ਚ ਯੋਗਦਾਨ ਪਾ ਰਹੇ ਜਾਂ ਬਾਰਡਰ ਤੇ ਬਹਿ ਕੇ ਦੇਸ਼ ਨੂੰ ਸੁਰੱਖਿਤ ਰੱਖ ਰਹੇ ਹਨ ਤੇ ਤੁਸੀਂ ਇਸ ਤਰੀਕੇ ਦੀ ਸ਼ਬਦਾਵਲੀ ਵਰਤੋਂਗੇ ਚੰਗੀ ਨਹੀਂ ਉਹਦਾ ਸਿੱਟਾ ਵੇਖਣ ਨੂੰ ਮਿਲ ਗਿਆ ਮੈਂ ਭਾਵੇਂ ਕਿਸੇ ਵਾਇਲੈਂਸ ਨੂੰ ਹਰ ਤਰੀਕੇ ਦੇ ਵਾਇਲੈਂਸ ਨੂੰ ਕੰਡੈਮ ਕਰਦਾ ਮਗਰ ਇਹ ਹਾਲਾਤ ਬਣੇ ਕਿਉਂ ਕੋਈ ਵੀ ਤੁਸੀਂ ਕਿਸੇ ਦੇ ਮਾਪ ਪੈਣ ਧੀ ਪੁੱਤ ਨੂੰ ਜਲੀਲ ਕਰੋ ਤੇ ਕਹੋ ਕਿ ਉਹਦਾ ਕੋਈ ਰਿਐਕਸ਼ਨ ਨਹੀਂ ਆਊਗਾ ਆਊਗਾ ਭਾਈ ਔਰ ਇਹੀ ਕਾਰਨ ਹੈ ਕਿ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਨਹੀਂ अनेਕਾਂ ਵਾਰੀ ਕਿਹਾ ਕਿ ਭਾਈ ਇਹਨੂੰ ਕੰਟਰੋਲ ਕਰੋ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਹਟੀ ਦਿੱਲੀ ਜਾਂਦੇ ਜ਼ਾਰ ਉਹਨੇ ਵੀਡੀਓ ਕੀਚ ਰਹਾਤੀ ਕਿ ਜੀ ਪੰਜਾਬ 'ਚ ਤਾਂ ਉਹ ਗੁਰਵਾਦ ਫੈਲ ਰਿਹਾ ਉੰਜਾ ਹਾਚੇ ਪੀਸ ਲਵਿੰਗ ਲੋਕ ਨੇ ਇੰਨੇ ਪਿਆਰ ਨਾਲ ਰਹਿ ਰਹੇ ਆ ਸੁਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ ਨਗਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਦੀ ਇਸ ਵੀਡੀਓ ਕਰਕੇ ਇੱਕ ਜ਼ਿੰਮੇਵਾਰੋ ਐਮਪੀ ਆ ਉਹਦੀ ਵੀਡੀਓ ਕਰਕੇ ਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਜੀ ਜੋ ਹਾਲਾਤ ਬਣਿਆ ਔਰ ਇੱਕ ਨਹੀਂ ਆ ਇਹ ਇੱਕ ਕਰਨਾਲ ਦਾ ਵੀ ਇਨਸੀਡੈਂਟ ਸਾਹਮਣੇ ਆਇਆ ਜਿੱਥੇ ਉਹ ਉਹ ਸਾਡੇ ਗੁਰਸੇਖ ਨੌਜਵਾਨ ਨੂੰ ਕਿਵੇਂ ਇੱਟਾਂ ਨਾਲ ਮਾਰਿਆ ਗਿਆ ਸੀਗਾ ਔਰ ਉਹਦੀ ਸੁਣਵਾਈ ਕੋਈ ਨਹੀਂ ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ ਦੇਸ਼ ਨੂੰ ਜੋੜੋ ਔਰ ਨਾਲ ਹੀ ਮੈਂ ਸੁਖੂ ਸਰਕਾਰ ਨੂੰ ਕਾਂਗਰਸ ਦੀ ਜਿਹੜੀ ਹਿਮਾਚਲ ਪ੍ਰਦੇਸ਼ ਚ ਸਰਕਾਰ ਚੱਲ ਰਹੀ ਆ ਕਿ ਭਾਈ ਇਹ ਐਨ ਆਰ ਆਈ ਫੈਮਿਲੀ ਆ ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ ਇਹਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜੀ ਗਲਤੀ ਕੀਤੀ ਹੈ ਕਿਸੇ ਦਾ ਸਿਰ ਪਾੜ ਦੇਣਾ ਉਹਦੀ ਜਾਨ ਵੀ ਜਾ ਸਕਦੀ ਸੀ ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ ਮੈਂ ਮੰਨ ਲੈਣਾ ਮਗਰ ਕਿਸੇ ਨੂੰ ਇਹ ਅਧਿਕਾਰਤਾ ਨਹੀਂ ਨਾ ਕਿ ਤੁਸੀਂ ਅਗਲੇ ਦੀ ਜਾਨ ਲੈ ਲਓਗੇ ਪਾਰਕਿੰਗ ਤੋਂ ਫਿਰ ਤਾਂ ਉਹਦਾ ਕਾਰਵਾਈ ਬਣਦੀ ਆ ਜਿਹੜੇ ਸਰ ਇਹ ਵੀ ਗੱਲ ਕਹੀ ਜਾ ਰਹੀ ਲੱਗੇ ਪੁਲਸਾਂਲੇ ਖੜੇ ਸੀ ਉਹ ਕਿਤੇ ਸੇ ਅਸੀਂ ਛਡਾਰੀ ਸਕਦੇ ਜੂ ਬਹੁਤ ਜਿਆਦਾ ਪੈ ਗਿਆ ਇਹਨਾਂ ਨੂੰ ਨਿਕੋ ਤੁਸੀਂ ਆਪ ਹੀ ਲਾ ਲਓ ਇਤੋਂ ਹਿਸਾਬ ਕੀ 2.5 300 ਬੰਦਾ ਦੋ ਜਣਿਆਂ ਦੇ ਪੈਜੇ ਤੇ ਵਾਈਟ ਰਾਈਟਿੰਗ ਤੇ ਵਾਇਲੈਂਸੀ ਆ ਮਤਲਬ ਉਹ ਗਿਣੀ ਮੀਤੀ ਸਾਜ਼ਿਸ਼ ਕਹਿ ਲਓ ਔਰ ਹਾਲੇ ਵੀ ਪੁਲਸੋਂ ਨੂੰ ਕੋਈ ਕਾਰਵਾਈ ਨਾ ਕਰੇ ਜੇ ਫਿਰ ਤਾਂ ਪੁਲਿਸ ਦੇ ਵੀ ਮਿਲੀ ਭੁਗਤ ਕਵਾਂਗੇ ਲੋਕਾਂ ਨੂੰ ਚਾਹ ਹੁੰਦਾ ਹੈ ਲੋਕਾਂ ਨੂੰ ਚਾਹ ਹੁੰਦਾ ਜਦੋਂ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ ਕਿ ਅਸੀਂ ਹਿਮਾਚਲ ਹੀ ਜਾਈਏ ਉਹਦੇ ਨਾਲ ਵੱਡਾ ਰੈਵਨਿਊ ਅਸੀਂ ਕਹਿੰਦੇ ਹਿਮਾਚਲ ਵੱਡੀ ਕਮਾਈ ਕਰਦਾ ਲੱਗਦਾ ਕਿ ਉਹਨਾਂ ਨੇ ਆਪਣੇ ਪੈਰਾਂ ਤੇ ਵੀ ਕਿਤੇ ਨਾ ਕਿਤੇ ਘਵਾੜੀ ਮਾਰੀ ਇਸ ਤਰ੍ਹਾਂ ਦਾ ਕੰਮ ਕਰਕੇ ਨਹੀਂ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਜੀ ਪਹਿਲਾਂ ਤਾਂ ਦੇਸ਼ ਦੇ ਨਾਗਰਿਕ ਨੂੰ ਤੁਸੀਂ ਦੇਸ਼ ਦੇ ਕਿਸੇ ਹਿੱਸੇ 'ਚ ਜਾਣ ਤੋਂ ਰੋਕ ਨਹੀਂ ਸਕਦੇ ਤੁਹਾਡੇ ਸਿਰ ਤੇ ਦਸਤਾਰ ਬੰਨੀ ਆ ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਜੇ ਜਿਹਦੇ ਸਿਰ ਤੇ ਦਸਤਾਰ ਹੈ ਉਹ ਦੇਸ਼ ਲਈ ਤਾਂ ਕੁਰਬਾਨ ਹੋ ਸਕਦਾ ਦੇਸ਼ ਦੀ ਜਦੋਂ ਸਿਕਿਉਰਿਟੀ ਦੀ ਗੱਲ ਆਵੇ ਤੇ ਉਹ ਸਭ ਤੋਂ ਮੂਰੇ ਖਲੋਤਾ ਹੁੰਦਾ ਤੇ ਜੇ ਸੈਰ ਸਪਾਟ ਲਈ ਉਹਨੇ ਦੇਸ਼ ਦੇ ਕਿਸੇ ਹਿੱਸੇ ਤਕੋਨੇ 'ਚ ਆਪ ਦੇ ਪਰਿਵਾਰ ਨੂੰ ਲੈ ਕੇ ਜਾਣਾ ਉਹਨੂੰ ਪਾਬੰਦੀਆਂ ਹੋਣ ਇਹ ਤਾਂ ਕਿਸੇ ਨੇ ਨਹੀਂ ਬਰਦਾਸ਼ਤ ਕਰਨਾ ਔਰ ਅੱਜ ਔਰ ਔਰ ਦੂਜੀ ਗੱਲ ਮੈਂ ਸਮਝਦਾ ਸੁਖੂ ਜੀ ਬੜੇ ਸਿਆਣੇ ਸੂਝਵਾਨ ਚੀਫ ਮਿਨਿਸਟਰ ਨੇ ਇਹ ਉਹਨਾਂ ਦੇ ਸੂਬੇ ਲਈ ਵੀ ਚੰਗਾ ਨਹੀਂ ਔਰ ਮੈਂ ਹਿਮਾਚਲ ਦੇ ਲੋਕਾਂ ਨੂੰ ਬਹੁਤ ਚੰਗਾ ਸਮਝਦਾ ਮਿਹਨਤ ਦਾ ਸ਼ਲੋਕ ਸਮਝਦਾ ਕੁਸ਼ ਹੋ ਸਕਦੇ ਜਿਨ੍ਹਾਂ ਨੇ ਗੜਬੜ ਕੀਤੀ ਆ ਉਹਨਾਂ ਦੀ ਮਨਸ਼ਾ ਮਾੜੀ ਹੋ ਸਕਦੀ ਆ ਕੀ ਉਹ ਭਾਜਪਾ ਦੇ ਕਾਰਕੁਨ ਸੀ ਕੌਣ ਸੀ ਇਹ ਤਾਂ ਇਨਕੁਆਇਰੀ ਦੱਸੂਗੀ ਮਗਰ ਮੈਂ ਸਾਰੇ ਹਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਕਹਾਂ ਕਿ ਉਹਨਾਂ ਦੀ ਗਲਤੀ ਬਿਲਕੁਲ ਨਹੀਂ ਔਰ ਮੈਂ ਚਾਹੂੰਗਾ ਕਿ ਸੁਖੂ ਸਾਹਿਬ ਇਸ ਗੱਲ ਦੀ ਤੈਹ ਤੱਕ ਜਾ ਕੇ ਜਿਨ੍ਹਾਂ ਨੇ ਵੀ ਇਹ ਅਟੈਕ ਕੀਤਾ ਜਾਨਲੇਵਾ ਹਮਲਾ ਨਾਟ ਓਨਲੀ ਇੱਕ ਪੰਜਾਬੀ ਤੇ ਇੱਕ ਐਨ ਆਰ ਆਈ ਵੀ ਆ ਵਿਦੇਸ਼ੀ ਟੂਰਿਜ਼ਮ ਦੇ ਤੌਰ ਤੇ ਵੀ ਵਿਦੇਸ਼ੀ ਧੀ ਪੈਣ ਆਈ ਹੈ ਇੱਥੇ ਦੇ ਥੋੜਾ ਸੂਬਾ ਵੇਖਣ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਪੰਜਾਬ ਸਰਕਾਰ ਤੇ ਜੇ ਉੱਥੇ ਇਹ ਹਾਲਾਤ ਬਣ ਰਹੇ ਤੇ ਕੀ ਲੋਕ ਆਉਣਗੇ ਉਹਦੇ ਚ ਨੁਕਸਾਨ ਕੀਦਾ ਹੈ ਇਹ ਪਰਿਵਾਰ ਦੇ ਹਿਮਾਚਲ ਦਾ ਵੀ ਨੁਕਸਾਨ ਹੈ ਪੰਜਾਬੀਆਂ ਦਾ ਵੀ ਨੁਕਸਾਨ ਹੈ ਸਭ ਦਾ ਨੁਕਸਾਨ ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਹੈ ਕਿ ਕੁਝ ਨਾ ਕੁਝ ਕਰਨਾ ਚਾਹੀਦਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਪਰਿਵਾਰ ਦੇ ਨਾਲ ਕੋਈ ਯਾਰ ਤੁਹਾਨੂੰ ਮੈਂ ਬੇਨਤੀ ਕਰਾਂ ਭਗਵੰਤ ਮਾਨ ਤੋਂ ਤੁਸੀਂ ਕਿਸੇ ਤਰੀਕੇ ਦੀ ਆਸ ਰੱਖਦੇ ਹੋ ਜੀ ਮਤਲਬ ਜਿਹੜਾ ਬੰਦਾ ਲਾਰੈਂਸ ਬਿਚਨੋਈ ਦੇ ਇੰਟਰਵਿਊ ਬਾਰੇ ਕੁਝ ਨਹੀਂ ਕਰ ਸਕਿਆ ਹੋਵੇ ਜਿਹੜਾ ਬੰਦਾ ਮੁਖਤਿਆਰ ਅंसारी ਦੀ ਜੇਲ ਯਾਤਰਾ ਬਾਰੇ ਅਜੇ ਤੱਕ ਕੁਝ ਨਾ ਕਰ ਸਕਿਆ ਹੋਵੇ ਜਿਹੜਾ ਬੰਦਾ ਰੋਜ਼ ਦੇ ਲਾਣ ਆਰਡਰ ਦੇ ਬਾਰੇ ਪੰਜਾਬ 'ਚ ਜਸਟਿਸ ਨਹੀਂ ਦੇ ਸਕ ਰਿਹਾ ਉਹਨੇ ਕਿਹੜਾ ਇਹ ਮੁੱਦਾ ਉਠਾਉਣਾ ਉਹਦਾ ਫਰਜ਼ ਤਾਂ ਬਣਦਾ ਸੀ ਕਿ ਪੰਜਾਬੀ ਨਾਲ ਜੇ ਕਿਤੇ ਵੀ ਧੱਕਾ ਹੋਇਆ ਬੇਇਨਸਾਫੀ ਹੋ ਗੱਲ ਕਰੇ ਕੰਗਨਾ ਨਰਨੌਦ ਦੇ ਮੁੱਦੇ ਤੇ ਵੀ ਬੜੇ ਲੇਟ ਬੋਲੇ ਜਿਹੜਾ ਕਰਨਾਲ 'ਚ ਵਾਕਿਆ ਹੋਇਆ ਵਿਚਾਰੀ ਆਪੋਜੀਸ਼ਨ ਪਾਰਟੀਆਂ ਬੋਲਪੀਆਂ ਉਹਨਾਂ ਨੂੰ ਪਤਾ ਨਹੀਂ ਹਾਲੇ ਤੱਕ ਬੋਲੇ ਕਿ ਨਹੀਂ ਬੋਲੇ ਔਰ ਇਸ ਮਸਲੇ 'ਚ ਵੀ ਇਸ ਲਈ ਉਹਨਾਂ ਨੂੰ ਵੀ ਟੇਕਓਵਰ ਟੇਕਅਪ ਟੇਕਅਪ ਤਾਂ ਜ਼ਰੂਰ ਕਰਨਾ ਚਾਹੀਦਾ ਮਗਰ ਅਸੀਂ ਸਾਰੇ ਕਰਨ ਨੂੰ ਤਿਆਰ ਆਂ ਅਸੀਂ ਆਪ ਮੈਂ ਤਾਂ ਆਪਦੇ ਚੈਨਲ 'ਤੇ ਰਹੀਂ ਮੈਂ ਜ਼ਰੂਰ ਗੱਲ ਕਰੂੰਗਾ ਮਾਚਲ ਸਰਕਾਰ ਦੀ ਗੰਮਣ ਨਾਲ ਤੇ ਕਹਾਂਗਾ ਕਿ ਇੱਥੇ ਇਨਸਾਫ ਤਾਂ ਹੋਵੇ ਭਾਈ ਕਿਉਂਕਿ ਇਹਦੇ 'ਚ ਉਹਨਾਂ ਦਾ ਵੀ ਭਲਾ ਕੌਣ ਲਾਅਰਲੈਸਨੈਸ ਚਾਹੁੰਦਾ ਇਹ ਲਾਉਲੈਸਨੈਸ ਹੋਊਗੀ ਤੇ ਨੁਕਸਾਨ ਸੂਬੇ ਦਾ ਵੀ ਆ ਦੇਸ਼ ਦਾ ਵੀ ਆ ਉਸ ਦੇ ਸੱਧ ਪਹਿਲਾਂ ਵੀ ਪਰਿਵਾਰ ਦਾ ਕਾਫੀ ਨਾਮ ਹੈਗਾ ਵਾ ਕਿ ਲੋਕਾਂ ਦੀ ਮਦਦ ਕਰਦੇ ਸੀ ਪਰ ਅੱਜ ਮਦਦ ਉਹਨਾਂ ਨੂੰ ਆਪ ਲੋੜ ਪੈ ਗਈ ਉਹ ਸਰਕਾਰ ਕੋਲ ਅਪੀਲ ਕਰ ਰਹੇ ਨੇ ਬਾਰ-ਬਾਰ ਕਿ ਮਦਦ ਕੀਤੀ ਜਾਵੇ ਜੀ ਦੇਖੋ ਇਸ ਤੋਂ ਹੀ ਹਾਲਾਤ ਇਹ ਪੈਦਾ ਕੀਨੇ ਕੀਤੇ ਜੀ ਹਾਲਾਤ ਕੰਗਨਾਰ ਨੌਦ ਦੇ ਇੱਕ ਬਿਆਨ ਨੇ ਸੋ ਮੈਂ ਬਾਰ-ਬਾਰ ਆ ਰਿਹਾ ਕਿ ਜੜ ਦੀ ਕਿਉਂਕਿ ਪ੍ਰੋਬਲਮ ਕੀ ਆ ਉਸ ਜੜ ਤੱਕ ਪਹੁੰਚੋ ਪਹਿਲਾਂ ਵੀ ਲੋਕ ਜਾਂਦੇ ਰਹੇ ਹਿਮਾਚਲ ਹਿਮਾਚਲ ਔਰ ਪੰਜਾਬ ਦੇ ਪਰਿਵਾਰਕ ਤੁਸੀਂ ਸਹਿ ਲੋ ਇੱਕ ਇਕੋ ਸੂਬਾ ਰਿਆ ਸਾਂਝਾ ਨੇ ਆਪਸ ਵਿੱਚ ਪੰਜਾਬੀ ਬੋਲਦੇ ਇਲਾਕੇ ਨੇ ਲੋਕ ਬੜੇ ਪਿਆਰ ਨਾਲ ਰਹਿੰਦੇ ਰਹੇ ਔਰ ਮੈਂ ਐਵੇਂ ਕਹਾ ਕਿ ਇੱਕ ਇਨਸੀਡੈਂਟ ਨਾਲ ਸਾਰੇ ਸੂਬੇ ਨੂੰ ਆਪਾਂ ਉਹਦੇ ਚ ਇੱਕ ਰੰਗ ਨਾਲ ਰੰਗ ਦੀ ਉਹ ਬਿਲਕੁਲ ਗਲਤ ਗੱਲ ਹੋਊਗੀ ਕੁਝ ਲੋਕ ਨੇ ਜਿਹੜੇ ਇਹ ਜੀ ਗੱਲ ਕਰਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਔਰ ਸੂਬੇ ਦੀਆਂ ਸਰਕਾਰਾਂ ਦਾ ਇਨਸਾਫ ਪਸੰਦ ਲੋਕਾਂ ਦਾ ਇਹ ਫਰਜ ਬਣਦਾ ਕਿ ਕੋਈ फडਕਾਉ ਬਿਆਨ ਨਾ ਕਰੇ ਕੰਗਨਾਰ ਨਾ ਤੰਗੂ ਔਰ ਜੇ ਕੋਈ ਭਾਜਪਾ ਦੇ ਕਾਰਕੁਨ ਇਹਦੇ ਚ ਇਨਵੋਲਡ ਰਹੇ ਆ ਜਾਂ ਕਿਹੜੇ ਰਹੇ ਆ ਉਸ ਗੱਲ ਦੀ ਤੈਅ ਤੱਕ ਜਾਵੇ ਕਿ ਕੋਈ ਦੇਸ਼ ਨੂੰ ਅਜ ਵੰਡਣ ਦੀ ਕੋਸ਼ਿਸ਼ ਕਰ ਰਿਹਾ ਮਜਬ ਦੇ ਨਾਉ ਤੇ ਜਾਤ ਪਾਤ ਦੇ ਨਾਉ ਤੇ ਇਹ ਦੇਸ਼ ਲਈ ਬਹੁਤ ਘਾਤਕ ਹੈ ਔਰ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਹਿਮਾਚਲ ਦੀ ਸਰਕਾਰ ਇਹ ਚ ਇੰਟਰਵੈਨ ਕਰਕੇ ਇਹਨੂੰ ਸਹੀ ਨੂੰ ਸਹੀ ਕਰੇ ਗਲਤ ਨੂੰ ਗਲਤ ਕਰੇ